ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਹੜ੍ਹਾਂ ਦੀ ਸਥਿਤੀ ਇੰਨੀ ਕੁ ਜ਼ਿਆਦਾ ਜਿਹੜੀ ਹੈ ਤਬਾਹੀ ਮਚਾ ਰਹੀ ਹੈ, ਜਿੱਥੇ ਲੋਕ ਆਪਣੇ ਘਰ ਛੱਡਣ ਤੇ ਮਜਬੂਰ ਹੋ ਗਏ ਨੇ, ਪਸ਼ੂ ਜਿਹੜੇ ਨੇ ਉਹ ਪਾਣੀ ਵਿੱਚ ਰੁੜ੍ਹਦੇ ਦਿਖਾਈ ਦੇ ਰਹੇ ਨੇ, ਜਿੱਥੇ ਇੰਨੀ ਕੁ ਜ਼ਿਆਦਾ ਕਹਿਰ ਪਾਣੀ ਨੇ ਮਚਾ ਰੱਖਿਆ ਕਿ ਚਾਰੇ ਪਾਸੇ ਜਿੱਧਰ ਦੇਖੀਏ ਪਾਣੀ ਹੀ ਪਾਣੀ ਹੋਇਆ ਪਿਆ ਹੈ। ਦੂਸਰੇ ਪਾਸੇ ਇਹਦੇ ਵਿੱਚ ਜਿਹੜੇ ਮਦਦ ਕਰਨ ਲਈ ਪਹੁੰਚਦੇ ਨੇ, ਉਹ ਲੋਕਾਂ ਨੂੰ ਵੀ ਕਾਫੀ ਔਖਿਆਈ ਜਿਹੜੀ ਹੈ ਸਹਿਣੀ ਪੈ ਰਹੀ ਹੈ। ਚਾਹੇ ਔਖਿਆਈ ਹੈ, ਲੇਕਿਨ ਫਿਰ ਵੀ ਲੋਕ ਹੱਥ ਨਾਲ ਹੱਥ ਮਿਲਾ ਕੇ ਉਸ ਜਗ੍ਹਾ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ ਜਿੱਥੇ ਲੋਕ ਪਾਣੀ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਆਮ ਛੋਟੇ-ਛੋਟੇ ਬੱਚੇ ਨੇ ਜਿਨ੍ਹਾਂ ਤੱਕ ਖਾਣਾ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਕਿਸੇ ਵੀ ਵਿਧਾਇਕ, ਮੰਤਰੀ, MLA, ਆਗੂ, ਕਿਸੇ ਸੰਸਥਾਵਾਂ ਦੀ ਗੱਲ ਕਰੀਏ ਤੇ ਆਪਦੇ ਵੱਲੋਂ ਸਾਰੇ ਹੀ ਜ਼ੋਰ ਲਾਉਂਦੇ ਨਜ਼ਰ ਆ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਲੋਕਾਂ ਤੱਕ ਪਹੁੰਚਿਆ ਜਾਵੇ ਜਿਹੜੇ ਲੋਕ ਪਾਣੀ ਦੀ ਮਾਰ ਸਹਿ ਰਹੇ ਨੇ। ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਹੈ ਤੇ ਦੂਸਰੇ ਪਾਸੇ ਉਹਨਾਂ ਤੱਕ ਪਹੁੰਚਣ ਦੀ ਜਿੰਨੀ ਵੀ ਕੋਈ ਕੋਸ਼ਿਸ਼ ਹੈ, ਓਨੀ ਕੋਸ਼ਿਸ਼ ਕਰ ਰਿਹਾ ਹੈ, ਚਾਹੇ ਉਹ ਬੇੜੀਆਂ ਰਾਹੀਂ ਪਹੁੰਚ ਰਹੇ ਨੇ, ਚਾਹੇ ਆਪਾਂ ਗੱਲ ਕਰੀਏ ਆਰਮੀ ਦੀ ਗੱਲ ਕਰੀਏ, BSF ਦੀ ਗੱਲ ਕਰੀਏ, ਵਿਧਾਇਕਾਂ, ਮੰਤਰੀਆਂ, ਆਗੂਆਂ ਦੀ ਗੱਲ ਕਰੀਏ, ਹਰ ਕੋਈ ਉਹਨਾਂ ਤੱਕ ਪਹੁੰਚਣ ਦੀ ਜਿਹੜੀ ਹੈ ਆਪਦੇ ਵੱਲੋਂ ਜ਼ੋਰ ਦਿਖਾ ਰਿਹਾ ਹੈ। ਦੂਸਰੇ ਪਾਸੇ ਗੱਲ ਕਰੀਏ ਕਿ ਜੇਕਰ ਕੋਈ ਉਹਨਾਂ ਦਾ ਜਾਇਜ਼ਾ ਲੈਣ ਜਾਂਦਾ ਹੈ ਤਾਂ ਉਹਨਾਂ ਨੂੰ ਵੀ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਇੱਕ ਜਿਹੜੇ ਨੇ ਵਿਧਾਇਕ, ਉਹ ਜਾਇਜ਼ਾ ਲੈਣ ਗਏ ਤੇ ਉਹ ਪਾਣੀ ਦਾ ਤੇਜ਼ ਵਹਾਅ ਹੋ ਗਿਆ ਤੇ ਉਹ ਮਸਾਂ ਹੀ ਉਹਨਾਂ ਦੀ ਜਾਨ ਬਚੀ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਜੀ ਉੱਤਰਾਖੰਡ ਦੇ ਬਗੇਸ਼ਵਰ ਜ਼ਿਲ੍ਹੇ ਦੇ ਕਪਕੋਟ ਇਲਾਕੇ ਵਿੱਚ ਸਥਿਤ ਪੌਂਸਾਰੀ ਪਿੰਡ ਵਿੱਚ ਬੱਦਲ ਫਟਣ ਕਾਰਨ ਭਾਰੀ ਤਬਾਹੀ ਹੋਈ ਹੈ। ਦੇਰ ਰਾਤ ਇਸ ਆਫਤ ਨੇ ਦੋ ਪਰਿਵਾਰਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਮਲਬਾ ਪਿੰਡ ਦੇ ਕਈ ਘਰਾਂ ਵਿੱਚ ਵੜ ਗਿਆ, ਜਿਸ ਨਾਲ ਭਾਰੀ ਨੁਕਸਾਨ ਹੋਇਆ। ਇਸ ਤੋਂ ਇਲਾਵਾ 50 ਤੋਂ ਵੱਧ ਜਾਨਵਰ ਵੀ ਵਹਿ ਗਏ ਤੇ ਲਗਭਗ 50% ਖੇਤਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਇਹ ਕਾਪਕੋਟ ਦੇ ਵਿਧਾਇਕ ਸੁਰੇਸ਼ ਗੜੀਆ ਆਫਤ ਦਾ ਜਾਇਜ਼ਾ ਲੈਣ ਲਈ ਪਹੁੰਚੇ। ਹਾਲਾਂਕਿ ਉਹਨਾਂ ਨੂੰ ਮੌਕੇ ਤੇ ਪਹੁੰਚਣ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸ ਸਮੇਂ ਪਸ਼ੋਰੀ ਪਿੰਡ ਅਤੇ ਘਟਨਾ ਸਥਾਨ ਦੇ ਵਿਚਕਾਰ ਵਗਦੀ ਨਾਲ ਬਰਸਾਤੀ ਦਾ ਵਹਾਅ ਹੋਰ ਤੇਜ਼ ਹੋ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਲੋਕ ਨੇ, ਚਾਰੇ ਪਾਸੇ ਤਬਾਹੀ ਫੈਲੀ ਹੋਈ ਹੈ ਤੇ ਜਿੱਥੇ ਬੱਦਲ ਫਟਣ ਕਾਰਨ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈ, ਕਿਸੇ ਪਾਸੇ ਨਹਿਰਾਂ ਨਦੀਆਂ ਟੁੱਟ ਰਹੀਆਂ ਨੇ, ਕਿਸੇ ਪਾਸੇ ਪਾਣੀ ਜ਼ਿਆਦਾ ਛੱਡਣ ਕਰਕੇ ਤਬਾਹੀਆਂ ਆ ਰਹੀਆਂ ਨੇ। ਲੇਕਿਨ ਇਹੋ ਜਿਹੀਆਂ ਦੁਰਘਟਨਾ ਅਕਸਰ ਹੀ ਵੇਖਣ ਨੂੰ ਮਿਲ ਰਹੀਆਂ ਨੇ। ਆਪਦੇ ਵੱਲੋਂ ਤਾਂ ਬਚਾਅ ਕਰਨ ਲਈ ਉੱਥੇ ਪਹੁੰਚਿਆ ਜਾ ਰਿਹਾ, ਲੇਕਿਨ ਉਸ ਬਚਾਅ ਦੇ ਵਿੱਚ ਕਿਤੇ ਨਾ ਕਿਤੇ ਆਪ ਵੀ ਲਪੇਟ ਵਿੱਚ ਆ ਰਹੇ ਨੇ। ਧੰਨਵਾਦ।